ਹਾਂਜੀ ਯਾਰ, ਕੀ ਹਾਲ ਚਾਲ ਹਰ ਦੋਸਤ ਮਿੱਤਰ, ਉਮੀਦ ਕਰਦਾ ਤੁਸੀਂ ਠੀਕ ਠਾਕ ਹੋ, ਤੁਹਾਡੇ ਜਾਨਵਰ ਵੀ ਸੈੱਟ ਵੈਟ ਹੋਣਗੇ। ਤਾਂ ਲਓ ਵੀ ਮਿੱਤਰੋ, ਵਲੌਗ ਦੀ ਕਰਤੀ ਆਪਾਂ ਸਟਾਰਟਿੰਗ। ਇੱਧਰ ਭਰੀਆਂ ਪਈਆਂ ਆਪਣੀਆਂ ਟਰੇਆਂ ਤੇ ਛੱਤ ਦੀ ਅੱਜ ਕਰਤੀ ਸਫਾਈ। ਆ ਦੇਖੋ ਇੱਧਰ, ਇੱਧਰ ਵੀ ਦੇਖ ਲਓ, ਮੁਰਗੇ ਸਵੇਰੇ ਸਵੇਰੇ ਛੱਡਤੇ ਸੀ ਆਪਾਂ। ਆ ਬਚਿਆ ਖੁਚਿਆ ਦਲੀਏ ਆ ਦੁਪਹਿਰੇ ਖਾ ਲੈਣਗੇ ਸ਼ਾਮੀ। ਲੱਕੜਾਂ ਇੱਧਰ, ਤਰਪਾਲ ਇੱਧਰ, ਉਹ ਕਰਤੀ ਆਪਾਂ ਜਗ੍ਹਾ ਖਾਲੀ, ਜਿਵੇਂ ਕਿ ਤੁਹਾਨੂੰ ਮੈਂ ਕਿਹਾ ਸੀਗਾ ਹਨਾ ਵੀ ਇੱਥੇ ਆਪਾਂ ਥੋੜ੍ਹੀ ਜਿਹੀ ਮਿੱਟੀ, ਪਰਾਲੀ, ਤੂੜੀ ਤੇ ਝੋਨੇ ਦਾ ਬੂਰਾ ਜਿਹਾ ਸਾਰਾ ਸੱਟਾਂਗੇ, ਇੱਥੇ ਬੈਠੇ ਰਿਹਾ ਕਰਨਗੇ ਉੱਪਰ ਫਿਰ ਇਹ। ਓਕੇ ਜੀ, ਬਾਕੀ ਮੁਰਗੇ ਅੰਦਰ ਹੀ, ਇਹ ਵੀ ਤੁਹਾਨੂੰ ਦਿਖਾ ਦਿੰਦਾ। ਬਾਹਰ ਨਾ ਆਇਓ ਬਾਈ ਬਣਾ, ਚੱਲ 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 ਚੱਲ, ਬਾਹਰ ਨਹੀਂ ਆਉਣਾ, ਚੱਲ। ਤੇ ਇੱਕ ਬਾਈ ਇਹ ਕਹਿੰਦਾ ਸੀ ਕਮੈਂਟ ਕਰਕੇ ਵੀ, ਕਹਿੰਦਾ ਬਲੈਕ ਐਸਟਰੋਲੋਗ ਮੁਰਗੀ ਆ। ਤੇ ਯਾਰ ਆਪਾਂ ਨੂੰ ਤਾਂ ਐਵੇਂ ਤੁਹਾਨੂੰ ਮੈਂ ਕਹਾਂ ਇੰਨਾ ਤਾਂ ਆਪਾਂ ਨੂੰ ਤਾਂ ਪਤਾ ਨਹੀਂਗਾ, ਹੋ ਸਕਦਾ ਇਹ ਬਲੈਕ ਐਸਟਰੋਲੋਗ ਹੋਵੇ। ਕਲਗੀ ਜੀ ਉਹਦੀ ਕਹਿੰਦੇ ਲਾਲ ਹੁੰਦੀ ਆ ਵਾਹਵਾ ਸਾਰੀ ਮੁਰਗੇ ਵਾਂਗੂ ਆਏ, ਤੇ ਜਮਾਂ ਜੈਡ ਬਲੈਕ ਹੁੰਦੇ ਆ, ਤੇ ਜੈਡ ਬਲੈਕ ਤਾਂ ਇਹ ਹੈਗੀ ਆ, ਕਲਗੀ ਤੋਂ ਪਤਾ ਲੱਗੂਗਾ, ਹਜੇ ਹੋਰ ਆਊਗੀ ਨਾ ਫੇਰ ਆ। ਬਾਕੀ ਆਪਾਂ ਮੁਰਗੀਆਂ ਹੋਰ ਲੈ ਕੇ ਆਵਾਂਗੇ। ਹੁਣ ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ ਹੋਇਆ ਵੀ ਗੱਲ ਕਿਸੇ ਨੇ ਕੀਤੀ ਵੀ ਆ, ਤੇ ਜੇ ਉਹ ਬੰਦਾ ਜਵਾਬ ਮੂਹਰੋਂ ਦਊਗਾ ਕੋਈ ਉੱਤਰ ਪਤਾ ਤਾਂ ਫੇਰ ਹੀ ਮਿਲਣਗੀਆਂ ਹਨਾ। ਤੇ ਇਹਨਾਂ ਨੂੰ ਆਪਾਂ ਲਾ ਦਿੰਦੇ ਦਰਵਾਜ਼ਾ, ਇਹ ਸਵੇਰੇ ਛੱਡਤਾ ਸੀ, ਹੁਣ ਨਹੀਂ ਛੱਡਣੇ ਆਪਾਂ ਇਹਨਾਂ ਨੂੰ। ਇਹ ਆ ਲਓ, ਹਟ ਜਾ। ਹੁਣ ਚੱਲਦੇ ਕਬੂਤਰਾਂ ਨੂੰ ਦਾਣੇ ਪਾਉਣ। ਛਤਰੀਆਂ ਆ ਲਓ ਬਾਈ, ਆ ਇੱਥੇ ਸਾਰੀਆਂ ਧੁੱਪੇ ਰੱਖ ਦਿੰਨੇ ਆ। ਡਬਲ ਕੋਟ ਤੁਹਾਨੂੰ ਪਤਾ ਹੀ ਕੱਲ੍ਹ ਵਾਲੇ ਵਲੌਗ 'ਚ ਆਪਾਂ ਕਰਤਾ ਸੀਗਾ, ਸਾਰੀਆਂ ਇੱਥੇ ਰੱਖ ਦਿੰਨੇ ਆ। ਲਿਆ ਹੋਰ ਲਿਆ, ਆ ਲਓ। ਤੇ ਇਹਨਾਂ ਤੇ ਲਾਵਾਂਗੇ ਅਗਲੇ ਵਲੌਗ 'ਚ ਝਾਲਰ ਹਨਾ, ਪਰ ਰੁੱਕ ਕੇ ਹਜੇ ਨਾ ਗਿੱਲਾ ਥੋੜ੍ਹਾ ਜਿਹਾ ਹਜੇ। ਆਹ ਚਿੰਬੜਦਾ ਦੇਖੋ, ਆਹ ਲੱਗ ਗਿਆ ਥੋੜ੍ਹਾ ਜਿਹਾ। ਚੱਕੋ ਜੀ, ਚਾਰੇ ਛਤਰੀਆਂ ਆਪਾਂ ਇੱਥੇ ਰੱਖਤੀਆਂ, ਇਹਨੂੰ ਐਂ ਘੁਮਾ ਕੇ ਰੱਖ ਦਿੰਦੇ ਹਾਂ। ਰੁਕ ਜਾ ਰੁਕ ਜਾ ਰੁਕ ਜਾ, ਤਰਪਾਲ ਤੱਕ ਤਿਲਕਦੀ ਆ। ਇਹ ਆ ਲਓ, ਹਟ ਜਾ ਖੜ ਜਾ ਖੜ ਜਾ, ਐਂ ਨਹੀਂ ਤਾਂ ਫਿਰ ਐਂ ਸਹੀ। ਲਓ ਵੀ ਮਿੱਤਰੋ, ਚਾਰੇ ਛਤਰੀਆਂ ਆਪਾਂ ਰੱਖਤੀਆਂ, ਹੁਣ ਪਾਉਣ ਚੱਲਦੇ ਆਪਾਂ ਦਾਣੇ। ਤੇ ਕਬੂਤਰ ਤਾਂ ਨਹੀਂ ਅੱਜ ਬਾਹਰ ਕੱਢੇ ਕੋਈ ਵੀ, ਭਾਪੇ ਨੇ ਜ਼ਰੂਰ ਕੱਢੇ, ਉਹ ਵੀ ਛਤਰੀ ਤੱਕ ਬੰਨਿਆ ਮੈਂ। ਵੰਝੀਆਂ ਨੂੰ ਵੀ ਬਾਈ ਆਪਦੀ ਟਿਕਾਣੇ ਤੇ ਆਪਾਂ ਲਾ ਦਿੰਨੇ ਆ। ਦੂਜੀ ਵੰਜੀ ਲਿਆ ਵੀ, ਤੀਜੀ ਵੰਜੀ ਇਹ ਪਰ ਉੱਪਰ ਤੋਂ ਕੋਈ ਸੈੱਟ ਆਊਗੀ, ਦੇਖ ਲੈਂਦੇ ਇੱਥੋਂ ਦੀ। ਇਹ ਆ ਗਈ ਆ ਗਈ ਆ ਗਈ ਆ ਗਈ। ਆ ਲਓ ਬਾਈ, ਤਿੰਨੇ ਵੰਝੀਆਂ ਆਪਾਂ ਲਾ ਤੀਆਂ ਇੱਥੇ। ਹੁਣ ਚੱਲਦੇ ਹਾਂ ਉੱਪਰ ਆਪਾਂ, ਟਰੇਆਂ ਦੇ ਭਰੀਆਂ ਪਈਆਂ ਦਾਣੇ ਦੇ, ਇਹਨਾਂ ਨੂੰ ਕਰ ਲੈਂਦੇ ਆਪਾਂ ਮਿਕਸ। ਮਿਕਸ ਖੁਰਾਕ ਹੀ ਪਾਈ ਦੀ ਸਾਰੀ, ਛੋਲੇ, ਸਰ੍ਹੋਂ ਤੇ ਤਾਰਾ ਮੀਰਾ ਤੇ ਥੋੜ੍ਹੀ ਮੋਟੀ ਕਣਕ। ਇਹ ਆ ਲਓ, ਆ ਲਓ ਬਈ, ਚੱਕ ਲਈ ਆਪਾਂ ਟਰੇ, ਆਹ ਖੋਲੀ ਬਾਰੀ, ਆਹ ਰੱਖ ਦਿੰਨੇ ਇਹਨਾਂ ਨੂੰ। ਖਾ ਲਓ ਬਾਈ ਖਾ ਲਓ।
ਤੇ ਜਿਨ੍ਹਾਂ ਦੇ ਦਵਾਈ ਦਵਾਈ ਪਾਉਣ ਵਾਲੀ ਸੀ ਉਹ ਆਪਾਂ ਪਾਤੀ ਆ। ਹੁਣ ਇੱਧਰ ਲੱਗੇ, ਇੱਧਰਲੇ ਖੁੱਡੇ 'ਚ ਅੱਖਾਂ ਦੇ ਵਿੱਚ ਆਹ ਪਈ ਇਹਨਾਂ ਦੀ ਕੁੱਜੀ। ਲਓ ਬਾਈ, ਖੋਲ੍ਹ ਲਿਆ ਖੁੱਡਾ। ਆਹ ਰੱਖ ਦੇ ਆਪਾਂ ਉੱਤੋਂ ਇਹਨਾਂ ਦੇ ਦੇ ਦਿੰਦੇ ਆ ਫੱਟੀ, ਆਹ ਰੱਖ ਦਿੰਦੇ ਆ ਟਰੇ, ਆਹ ਲਓ ਫੱਟੀ ਰੱਖਤੀ। ਤੇ ਕਬੂਤਰ ਸਾਰੇ ਠੀਕ ਆ। ਆਹ ਕਾਲੀ ਪੂਛ ਵਾਲੀ ਦੀ ਗੱਲ ਕਰ ਰਿਹਾ, ਹੁਣੇ ਥੱਲੇ ਉਤਰਨਾ ਹੋ ਰਿਹਾ, ਟੈਂਡ ਕੁੱਟੀ ਵੀ ਇਹਦੀ। ਖਾਓ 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 ਖਾਓ, ਆਇਓ ਵੀ ਆਇਓ, ਆ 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 ਊ ਊ ਊ ਈ। ਆਜੋ ਆਜੋ ਆਜੋ। ਮਿੱਤਰੋ, ਆਹ ਚੱਕ ਲਿਆ ਝਾੜੂ, ਮੈਂ ਕਿਹਾ ਮਾਮਟੀ ਦੀ ਵੀ ਸਫਾਈ ਕਰ ਦਈਏ, ਇਹ ਵੀ ਕੰਮ ਨਾਲ ਦੀ ਨਾਲ ਨਿਬੇੜਦੇ। ਥੱਲੋਂ ਕਿੰਨਾ ਸੋਹਣਾ ਲੱਗਦਾ ਤਾਂ ਯਾਰ, ਆਹ ਗੰਦੀ ਜਿਹੀ ਵਾਹਵਾ ਲੱਗਦੀ ਸੀ ਨਾ, ਵਾਹਵਾ ਦਿਨਾਂ ਦੀ ਸਫਾਈ ਕਰਨ ਵਾਲੀ ਸੀਗੀ। ਬਿੱਠਾਂ ਬੁੱਠਾਂ ਹੀ ਵਾਹਵਾ ਸੀਗੀਆਂ ਆਹ ਇਹਨਾਂ ਸਾਰਿਆਂ ਨੂੰ ਆਪਾਂ ਕਚਰੇ ਦੀ ਪੇਟੀ 'ਚ ਪਾ ਦਿੰਦੇ ਹਾਂ ਕਰਕੇ ਇਕੱਠਾ। ਛੋਲੇ ਮਿਕਸ ਖਰਾਕ ਹੀ ਖੇਡ ਗਈ ਬਈ ਯਾਰ, ਕਣਕ ਸਰੋਂ ਸਾਰਾ ਲਾ ਦਿੰਦੇ ਹਾਂ ਇਕੱਠਾ ਕਰਕੇ। ਨੈੱਟ 'ਚੋਂ ਵੀ ਕੱਢ ਲਿਆ ਕੂੜਾ। ਲਓ ਬਾਈ ਓਏ, ਕਰਤੀ ਜਮਾਂ ਓਕੇ ਸਫਾਈ। ਠੀਕ ਹੈ ਜੀ। ਹੁਣ ਜਾਲ ਲਈ ਰੰਗ ਬਚਿਆ ਨਹੀਂ, ਨਹੀਂ ਤਾਂ ਇਹਨੂੰ ਵੀ ਆਪਾਂ ਕਰ ਦੇਣਾ ਸੀਗਾ। ਤੇ ਚੱਕ ਕੇ ਸਿਸਟਮ ਸਾਰਾ ਆਪਾਂ ਚੱਲ ਗਏ ਥੱਲੇ। ਹੁਣ ਦਾਣੇ ਦੂਣੇ ਦੇਖ ਲਏ ਇਹਨਾਂ ਨੇ, ਖਾ ਲਏ ਹੱਥ, ਖਾਈ ਜਾਂਦੇ ਖਾਈ ਜਾਂਦੇ। ਚੱਲ ਰੋਕ ਕੇ ਕੱਢ ਦਾਂਗੇ ਟਰੇਆਂ। ਇਧਰੋਂ ਪਰਦਾ ਚੱਕ ਦਈਏ, ਧੁੱਪ ਜਾਊਗੀ ਨਾ ਮਾੜੀ ਮੋਟੀ। ਚੱਕੋ ਜੀ। ਲਓ ਜੀ, ਦਾਣੇ ਪਾ ਕੇ ਮਿੱਤਰੋ ਆਪਾਂ ਆ ਗਏ ਥੱਲੇ। ਤੇ ਆਪਣੇ ਨਾ 4-5 ਬੱਚੇ ਹੋਰ ਮਰ ਗਏ ਸੀਗੇ, ਉਹ ਤੁਹਾਨੂੰ ਮੈਂ ਸ਼ਾਇਦ ਦੱਸਿਆ ਨਹੀਂ, ਤੇ ਨਾ ਦੁਬਾਰਾ ਦੱਸ ਦਿੰਦਾ। ਇੱਕ ਆਪਣਾ ਨੀਲਾ ਤੇ ਇੱਕ ਆਪਣਾ ਬਰੜਾ ਚਿੱਟੀ ਕਾਲੀ, ਜਿਹਨੇ ਉਦੋਂ ਰਾਤ ਪਾਈ ਸੀਗੀ ਹਨਾ ਵਾਹਵਾ ਟਾਈਮ ਪਹਿਲਾਂ ਸਾਤ ਵਾਲੇ ਨੇ, ਤੇ ਉਹਨੇ। ਤੇ ਇੱਕ ਬੱਚਾ ਛੋਟਾ ਉਹਦਾ ਬਰੜੇ ਦਾ ਹੀ ਭਰਾ ਛੋਟਾ ਸੀਗਾ, ਇੱਕ ਹੋਰ ਸੀਗਾ ਹਨਾ, ਇੱਕ ਤਾਂ ਉਹਦੇ ਨਾਲ ਦਾ ਛੋਟਾ ਮਰ ਗਿਆ ਸੀ, ਇੱਕ ਹੋਰ ਸੀਗਾ, ਨਵੇਂ ਸੀਗੇ ਉਹ ਦੋਨੇ, ਇੱਕ ਉਹ ਮਰ ਗਿਆ ਤੇ ਇੱਕ ਦੋ ਬੱਚੇ ਹੋਰ ਸੀਗੇ ਯਾਰ, 4-5 ਬੱਚੇ ਹੋਰ ਮਰ ਗਏ। ਤੇ ਬਾਕੀ ਜਿਹੜੇ ਹੁਣ ਖੁੱਡੇ 'ਚ ਤੁਹਾਨੂੰ ਦਿਖਾਉਂਦਾ ਹੁੰਦਾ ਉਹ ਸਾਰੇ ਠੀਕ ਆ। ਉਹ ਆਪਾਂ ਦੱਬ ਵੀ ਆਉਂਦੇ ਸੀ ਨਾਲ ਦੀ ਨਾਲ, ਉਹਨਾਂ ਦਾ ਕੰਮ ਨਿਬੇੜਤਾ ਸੀਗਾ ਆਪਾਂ। ਤੇ ਆਪਾਂ ਊਂ ਨਹੀਂ ਐਂ ਸੜਦੇ ਸੁੱਟਦੇ ਹਨਾ ਕਬੂਤਰ ਦੱਬਿਆ ਜਾਂਦੇ ਹੁੰਦੇ। ਤੁਸੀਂ ਵੀ ਜਦ ਜੇ ਕੋਈ ਕਬੂਤਰ ਹਨਾ ਮਰ ਜਾਂਦਾ ਵਾ ਤੇ ਦੱਬਿਆ ਕਰੋ, ਮਿੱਟੀ 'ਚ ਜਾ ਕੇ ਉੱਤੇ ਨੂਨ ਨਾਲ ਪਾ ਦਿਆ ਕਰੋ, ਫਿਰ ਕੁੱਤਾ ਕੱਤਾ ਨਹੀਂ ਕੱਢਦਾ। ਠੀਕ ਹੈ ਜੀ। ਤੇ ਬਾਕੀ ਇਹ ਸਫਾਈ ਦੇਖ ਲਓ ਹੁਣ ਪੂਰੇ ਸੈਟਅਪ ਦੀ, ਆਹ ਦੇਖ ਲਓ। ਹੁਣ ਆਪਾਂ ਪਤਾ ਕੀ ਸਕੀਮ ਕਰਨੀ ਆ, ਹੁਣ ਜਾਂ ਤਾਂ ਆਹ ਖੁੱਡੇ ਉੱਤੇ ਖੁੱਡਾ ਪਾ ਲਾਂਗੇ, ਤੇ ਜਾਂ ਫਿਰ ਪਹਿਲਾਂ ਮੁਰਗੀਆਂ ਹੋਰ ਲੈ ਗਏ ਹੱਥ ਆਪਾਂ, ਪਹਿਲਾਂ ਵਾਲਾ ਕੰਮ ਪਹਿਲਾਂ ਕਰਕੇ ਇਹਨੂੰ ਵੀ ਸਾਈਡ 'ਤੇ ਉੱਥੇ ਮਗਰ ਕਰਕੇ ਲਾ ਦੇਵੇ ਪਿੰਜਰੇ ਨੂੰ, ਇਹ ਵੀ ਰਾਹ 'ਚ ਸੀਗਾ ਤਾਂ ਆਪਣਾ। ਹਾਂ ਨਿਕਲ ਗਿਆ ਨਾ, ਗਿੱਲਾ ਲੱਗਦਾ ਯਾਰ। ਕੈਮਰਾ ਇੱਥੇ ਰੱਖ ਦਿੰਦੇ ਆ। ਇਹ ਆ ਲਓ ਚੱਕੋ ਜੀ, ਆਹ ਰੱਖਤਾ ਆਪਾਂ ਕੰਧ ਨਾਲ ਇੱਥੇ। ਹੁਣ ਜਗ੍ਹਾ ਹੋਰ ਖੁੱਲ੍ਹ ਗਈ ਆ।
ਕੂੰਡਾ ਵੀ ਥੋੜ੍ਹਾ ਜਿਹਾ ਇਹਨਾਂ ਦਾ ਇੱਧਰ ਕਰ ਦਿੰਦੇ ਹਾਂ ਧੁੱਪੇ 'ਚ, ਨਾਲੇ ਤਾਂ ਪਾਣੀ ਗਰਮ ਜਿਹਾ ਰਹੂਗਾ, ਕੋਸਾ ਜਿਹਾ। ਡੱਕਾ ਜਿਹਾ ਇੱਥੇ ਸਿੱਟ ਦਿੰਦੇ ਹਾਂ, ਪਤੀਲੇ 'ਚ ਮਾੜਾ ਮੋਟਾ ਹੋਰ ਪਾਣੀ ਪਾ ਦਿੰਦੇ। ਵਿਚਾਰਾ ਕਿਵੇਂ ਕਾਲਾ ਸ਼ਾਹ ਹੋਇਆ ਪਿਆ, ਇਹਨੂੰ ਵੀ ਧੋਵਾਂਗੇ ਆਪਾਂ ਰੇਤੇ ਨਾਲ, ਫਿਰ ਨਿਖਰ ਜੂਗਾ ਪੂਰਾ। ਮੁਰਗੇ ਤੁਹਾਨੂੰ ਮੈਂ ਦਿਖਾ ਹੀ ਦਿੱਤੇ। ਤੇ ਆਹ ਦੇਖੋ ਇੱਧਰ ਆਹ ਪਨੀਰੀ ਜੀ ਕਿੰਨੀ ਵਧੀਆ ਹੋ ਗਈ ਹੈ, ਲੈ ਤਰੇਲ ਇਹਦੇ ਪਈ ਵੀ। ਇਹ ਬਈ ਇਹਨਾਂ ਨਹੀਂ ਖਾਣੀ ਹੈ, ਮੁਰਗਿਆਂ ਲਈ ਹੈ ਇਹ। ਪੂਰੀ ਵਧੀਆ ਹੋ ਗਈ। ਇਹਨੂੰ ਵਾਹਵਾ ਜਦੋਂ ਵਾਹਵਾ ਵੱਡੀ ਹੋ ਗਈ ਨਾ, ਉਦੋਂ ਇਹਨਾਂ ਨੂੰ ਖਵਾਵਾਂਗੇ, ਉਦੋਂ ਨਾਲੇ ਹੋਰ ਜਾਨਵਰ ਲੈ ਆਵਾਂਗੇ ਆਪਾਂ ਮੁਰਗੇ। ਵੈਸੇ ਲੈਣੇ ਤਾਂ ਆਪਾਂ ਮੁੱਲ ਹੀ ਆ, ਜੇ ਇਹਦੇ ਤੋਂ ਨਾ ਮਿਲੇ, ਜਿਹਦੇ ਨਾਲ ਕੰਟੈਕਟ ਹੋਇਆ ਵਾ ਹਨਾ, ਆਪਾਂ ਫਿਰ ਕੋਈ ਹੋਰ ਕਿਤੋਂ ਹੋਰ ਲੈ ਆਵਾਂਗੇ। ਇੱਕ ਮੁਰਗਾ ਹੋਰ ਲੈ ਆਵਾਂਗੇ, 10-12 ਪੀਸ ਆਪਾਂ ਕਰ ਲੈਣੇ ਆ। ਠੀਕ ਹੈ ਜੀ। ਆਪਣੇ ਕੋਲੇ ਹੁਣ 3 ਆ, 2-4 ਮੁਰਗੀਆਂ ਲੈ ਆਵਾਂਗੇ, ਇੱਕ ਮੁਰਗਾ ਲੈ ਆਵਾਂਗੇ ਹੋਰ, ਫਿਰ 8-9 ਹੋ ਜਾਣਗੇ, ਬਹੁਤ ਆ, ਵਾਧੂ ਆ। ਫਿਰ ਆਂਡੇ ਇਹ ਦਿਆ ਕਰਨਗੇ ਤੇ ਆਂਡੇ ਆਪਾਂ ਕੋਈ ਵਿੱਚੋਂ ਮੁਰਗੀ ਕੋਈ ਸੇਵਾ ਮੰਗੂਗੀ, ਕੁੜਕ ਹੋਊਗੀ ਤੇ ਆਪਾਂ ਉਹਦੇ ਥੱਲੇ ਰੱਖਾਂਗੇ ਤੇ ਫਿਰ ਬੱਚੇ ਕਢਾਵਾਂਗੇ। ਤੇ ਹਜੇ ਚੂਚੇ ਆਏ ਨੀਗੇ, ਮੈਂ ਦੇਖਿਆ ਹਿਸਾਬ ਕਿਤਾਬ ਜਿਹਾ, ਬਾਜ਼ਾਰ 'ਚ ਗਿਆ ਸੀ ਮੈਂ, ਆਏ ਨੀਗੇ ਪਰ ਚੂਚੇ ਉੱਥੇ। ਜੇ ਆ ਜਾਂਦੇ ਤਾਂ ਆਪਾਂ ਲੈ ਆਉਣੇ ਸੀ, ਪਰ ਹੁਣ ਠੰਡ ਨਾਲ ਕਹਿੰਦੇ ਮਰ ਵੀ ਜਾਂਦੇ ਉਹ, ਤਾਂ ਕਰਕੇ ਉਹ ਜਿਹੜੇ ਛੋਟੇ ਛੋਟੇ ਚਿਕਸ ਹੁੰਦੇ ਨਾ ਰੰਗ ਬਰੰਗੇ ਜਿਹੇ, ਉਹ ਵਾਲੇ ਮੈਂ ਦੇਖ ਕੇ ਆਇਆ, ਪਰ ਆਏ ਨੀਗੇ। ਜੇ ਆ ਗਏ ਤਾਂ ਆਪਾਂ ਥੋੜ੍ਹੇ ਜਿਹੇ ਲੈ ਆਉਣੇ ਆ, ਪਰ ਇਹਦੇ ਵਿੱਚ ਨਹੀਂ, ਆਪਾਂ ਅਲੱਗ ਰੱਖਾਂਗੇ। ਜੇ ਤਾਂ ਨਾ ਮਾਰਦੇ ਹੋਏ ਆਪਣੇ ਕੁੱਕੜ ਹਨਾ, ਫਿਰ ਆਪਾਂ ਵਿੱਚ ਹੀ ਛੱਡ ਦਾਂਗੇ, ਨਾ ਹੋਇਆ ਫਿਰ ਆਪਾਂ ਕੋਈ ਹੋਰ ਸਕੀਮ ਕਰਾਂਗੇ, ਪਿੰਜਰੇ ਪੁੰਜਰੇ ਰੱਖ ਲਾਂਗੇ ਉਹਨਾਂ ਟਾਈਮ ਲਈ। ਖੁੱਡਾ ਤਾਂ ਆਪਣਾ ਬਹੁਤ ਵੱਡਾ, ਇਹ 'ਚ ਹੀ ਆ ਜਾਣਗੇ, ਆਉਣਾ ਤਾਂ ਚਾਹੀਦਾ। ਬਾਕੀ ਦੇਖ ਲਾਂਗੇ, ਕੋਈ ਚੱਕਰ ਨਾ ਹੋਇਆ ਉਹਦੇ 'ਚ ਰੱਖੀ ਰੱਖਾਂਗੇ, ਉਹਨੂੰ ਢੱਕ ਦਿਆ ਕਰਾਂਗੇ ਚੰਗੀ ਤਰ੍ਹਾਂ, ਅੰਦਰ ਰੱਖ ਲਿਆ ਕਰਾਂਗੇ, ਫਿਰ ਸਵੇਰੇ ਬਾਹਰ ਛੱਡ ਲਿਆ ਕਰਾਂਗੇ। ਊਂ ਇਹਦਾ ਅੱਧ ਹੋ ਵੀ ਸਕਦਾ ਤੇ ਨਹੀਂ ਵੀ, ਨਹੀਂ ਤਾਂ ਉੱਪਰ ਬਣਾ ਲਾਂਗੇ ਸਾਰਿਆਂ ਨਾਲੋਂ ਵਧੀਆ ਵਾ। ਇੱਟਾਂ ਜਿੰਨੀਆਂ ਕਿ ਹੈਗੀਆਂ ਹੈਗੀਆਂ ਵਾ, ਥੋੜ੍ਹੀਆਂ ਜਿਹੀਆਂ ਹੋਰ ਲੈ ਆਵਾਂਗੇ। ਤੇ ਇੰਨਾ ਕੁ ਉੱਚਾ ਜਗਰੂਪ ਬਾਈ ਕਹਿੰਦਾ ਸੀਗਾ, ਇੱਧਰ ਦੇਖੋ, ਇਹ ਇੱਕ ਇੱਥੋਂ ਲੈ ਲੈ, 1 2 3 4 5, ਬਸ ਇੱਥੋਂ ਤੱਕ ਛੇਵੇਂ ਤੱਕ, ਬਸ ਐਡਾ ਕੁ ਬਹੁਤ ਆ। ਇਹ ਇੱਥੋਂ ਤੱਕ ਆ ਇੰਨੇ ਰਦੇ ਹੋ ਗਏ। ਠੀਕ ਹੈ ਜੀ। ਇੱਥੇ ਛੱਤ ਪਾ ਦੇਣੀ ਉੱਤੇ ਛੋਟੀ, ਇਹਦੇ ਨਾਲ ਛੋਟੀ ਰੱਖਾਂਗੇ ਬਾਰੀ ਆਪਾਂ, ਇਹ ਤਾਂ ਬਾਹਲੀ ਵੱਡੀ ਰੱਖ ਲਈ ਨਾ, ਛੋਟੀ ਇੱਥੇ ਰੱਖ ਕੇ ਫੁੱਟ ਬਾਈ ਫੁੱਟ ਦੀ ਹੈ ਨਾ, ਤੇ ਇਹਦੇ 'ਤੇ ਛੱਡ ਲਾਂਗੇ ਜਾਨਵਰ। ਤਰੇੜ ਤਰੂੜ ਤਾਂ ਨਹੀਂ ਆਈ? ਨਹੀਂ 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 ਨਹੀਂ, ਤਰੇੜ ਕਿਤੇ ਨਹੀਂ ਆਈ, ਉਹ ਤਾਂ ਉਹੀ ਆ ਨਿਸ਼ਾਨ ਜਿਹਾ ਆਹ ਵਾਲਾ। ਮੈਂ ਤਾਂ ਕਿਹਾ ਤਰੇੜ ਆਈ ਵੀ ਆ ਬਾਈ। ਓਕੇ ਹੋ ਗਿਆ ਪੂਰਾ। ਮੀਂਹ ਵੀ ਉਦਣ ਪੈ ਗਿਆ ਸੀਗਾ, ਸੁੱਕ ਵੀ ਗਿਆ ਹੁਣ ਤਾਂ ਖੁੱਡਾ। ਲੈ ਆਹ ਕਿਵੇਂ ਮੋਹਰੀਆਂ ਜਿਹੀਆਂ ਹੋ ਗਈਆਂ ਲੈ। ਤੇ ਆਹ ਫੱਟੀਆਂ ਫੁੱਟੀਆਂ ਜਿੱਦਣ ਲੋੜ ਸੀ ਉਦਣ ਲੱਭੀਆਂ ਨਹੀਂ, ਤੇ ਹੁਣ ਲੱਭ ਗਈਆਂ ਆਪਾਂ ਨੂੰ, ਤਰਪਾਲ ਥੱਲੇ ਪਈਆਂ ਸੀ। ਆਹ ਵੇਖ ਲਓ, ਇੱਕ ਆਹ ਪਈ ਆ, ਤੁਹਾਨੂੰ ਆਹ ਦਿਖਾਉਣਾ, ਇੱਧਰ ਵੇਖ ਲਓ। ਉਦਣ ਜਗਰੂਪ ਬਾਈ ਨੇ ਥੋੜ੍ਹਾ ਜਿਹਾ ਹੋਰ ਸਿਸਟਮ ਕੀਤਾ। ਇੱਧਰ ਦੇਖੋ ਪੂਰੀ ਪੂਰੀ ਆ ਲੈ। ਇਹ ਆਹ ਦੇਖੋ, ਬਾਰੀ ਤੇ ਥੋੜ੍ਹੀ ਜਿਹੀ ਵੱਡੀ ਬਣਾਈ ਵੀ ਨਾ ਆਪਾਂ ਲੈ, ਹੁਣ ਲੱਭ ਗਈ ਹੈ। ਚਲੋ ਕੋਈ ਨਾ, ਵਾਧੇ ਘਾਟੇ ਜ਼ਿੰਦਗੀ ਦਾ ਸੌਦਾ ਵਾ, ਚੱਲਦੇ ਹੀ ਰਹਿੰਦੇ ਆ। ਫਿਰ ਆਪਾਂ ਮੁਰਗੀਆਂ ਤੁਹਾਨੂੰ ਜਿਵੇਂ ਮੈਂ ਕਿਹਾ ਹਨਾ, ਇੱਕ ਨਾ ਸੱਚ ਉਹ ਮੈਂ ਵੇਖਿਆ ਸੀਗਾ, ਤੁਹਾਨੂੰ ਮੈਂ ਕਿਹਾ ਸੀ ਨਾ ਬਾਜ਼ਾਰ ਜਾ ਕੇ ਵੀ ਗਿਨੇ ਫੌਲ ਪਏ ਆ, ਤੇ ਉਹ ਦਿਨ ਬਾਈ ਆਪ ਹੈ ਨਹੀਂ ਸੀਗਾ ਦੁਕਾਨ 'ਤੇ, ਨਹੀਂ ਤਾਂ ਆਪਾਂ ਪੁੱਛ ਲੈਣਾ ਵੀ ਕੀ ਹਿਸਾਬ ਕਿਤਾਬ ਆ, ਤੇ ਉਹਦਾ ਵੀ ਇੱਕ ਪੇਅਰ ਲੈ ਆਵਾਂਗੇ ਆਪਾਂ। ਹੁਣ ਜਲਦੀ ਤੋਂ ਜਲਦੀ ਆਪਾਂ ਜਾਨਵਰ ਹੋਰ ਇਕੱਠੇ ਕਰਨੇ ਬਸ। ਤੇ ਇਹ ਵੀਡੀਓ ਦਾ ਆਪਾਂ ਇੱਥੇ ਐਂਡ ਕਰ ਦਿੰਦੇ। ਜਿਹੜੇ ਆਪਣੇ ਚੈਨਲ ਨਵੇਂ, ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਕਰ ਲਾਈਕ, ਕਮੈਂਟ ਕਰਕੇ ਜਰੂਰ ਇਸ ਵੀਡੀਓ ਕਿੱਦਾਂ ਲੱਗੀ। ਬਾਏ ਵੀ ਮਿੱਤਰੋ।